ਅੰਮ੍ਰਿਤਸਰ ਸ਼ਹਿਰ ਵਿੱਚ ਅਵਾਰਾ ਪਸ਼ੂਆਂ ਦੀ ਭਰਮਾਰ, ਪਰ ਨਗਰ ਨਿਗਮ ਪ੍ਰਸ਼ਾਸਨ ਦਾ ਇਸ ਵੱਲ ਕੋਈ ਧਿਆਨ ਨਹੀਂ ਹੈ। ਲੋਹਗੜ੍ਹ ਚੌਂਕ ਤੋਂ ਲੈ ਕੇ ਪੰਜਾਬ ਰੋਡਵੇਜ਼ ਵਰਕਸ਼ਾਪ ਤੱਕ ਅਵਾਰਾ ਪਸ਼ੂਆਂ ਦੀ ਭਰਮਾਰ ਹੈ। ਲੋਕਾਂ ਦੇ ਐਕਸੀਡੈਂਟ ਹੋ ਰਹੇ ਹਨ ਅਤੇ ਪਸ਼ੂ ਐਕਸੀਡੈਂਟਾਂ ਕਾਰਨ ਜ਼ਖਮੀ ਵੀ ਹੋ ਰਹੇ ਨੇ, ਪਰ ਇਹਨਾਂ ਪਸ਼ੂਆਂ ਨੂੰ ਸੜਕਾਂ ਉੱਪਰ ਅਵਾਰਾ ਛੱਡਿਆ ਹੋਇਆ ਹੈ। ਇਸ ਸੜਕ ਤੋਂ ਲੰਘਣ ਵਾਲੇ ਲੋਕਾਂ ਨੇ ਆਖਿਆ ਕਿ ਪਸ਼ੂਆਂ ਨੂੰ ਉਹਨਾਂ ਦੀ ਥਾਂ ਤੇ ਰੱਖਿਆ ਜਾਣਾ ਚਾਹੀਦਾ ਹੈ ਤਾਂ ਜੋ ਇਨਸਾਨੀ ਜ਼ਿੰਦਗੀਆਂ ਦਾ ਬਚਾਅ ਹੋ ਸਕੇ।
ਇਹ ਲੋਹਗੜ੍ਹ ਆਊਟਸਾਈਡ ਲੋਹਗੜ੍ਹ ਗੇਟ ਬਾਬਾ ਭੋੜੀ ਗਊਸ਼ਾਲਾ ਵਾਲੇ ਪਾਸੇ, ਠੀਕ ਹੈ ਜੀ। ਅਸੀਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ ਕਿ ਜਿਹੜਾ ਕੂੜਾ ਲੱਗਾ ਡੰਗਰ ਹੈ, ਇਹਨਾਂ ਦੇ ਉੱਪਰ ਖਿਆਲ ਰੱਖਿਆ ਜਾਵੇ। ਐਕਸੀਡੈਂਟ ਰੋਜ਼ ਰੋਜ਼ ਰੋਡ ਦੇ ਉੱਪਰ ਐਕਸੀਡੈਂਟ ਹੋਣ ਦਾ ਕਾਰਨ ਹੈ ਜੀ, ਉਹਦੇ ਜ਼ਿੰਮੇਵਾਰ ਕੌਣ ਹੈ ਜੀ ਉਹਦਾ? ਹੈ ਮਾੜਾ ਬੰਦਾ ਤੇ ਜੇ ਕਿਤੇ ਸੱਟ ਫੇਟ ਲੱਗ ਜੇ ਤੇ ਉਹ ਪੈਸੇ ਖਰਚਣ ਯੋਗ ਜੁਗੋਂ ਨਹੀਂ ਗਾ ਵੀ, ਠੀਕ ਹੈ ਜੀ। ਅਸੀਂ ਪ੍ਰਸ਼ਾਸਨ ਕੋਲ ਹੱਥ ਜੋੜ ਕੇ ਬੇਨਤੀ ਇਹ ਕਰਦੇ ਹਾਂ ਕਿ ਇਹਨਾਂ ਦੇ ਉੱਪਰ ਨਕੇਲ ਕੱਸੀ ਜਾਵੇ, ਠੀਕ ਹੈ ਜੀ। ਆਹ ਡੰਗਰਾਂ ਦਾ ਖਿਆਲ ਰੱਖਿਆ ਜਾਵੇ। ਲੋਕਾਂ ਨੂੰ ਆਉਣ ਜਾਣ 'ਚ ਬੜੀ ਪਰੇਸ਼ਾਨੀ ਹੁੰਦੀ ਹੈ, ਰਾਤ ਨੂੰ ਵੀ ਬੜਾ ਦਿੱਕਤ ਹੁੰਦੀ ਹੈ। ਬਾਕੀ ਇਹ ਤੁਸੀਂ ਦੇਖਦੇ ਪਏ ਹੋ, ਫੋਟੋਆਂ ਵੇਖੋ, ਠੀਕ ਹੈ ਜੀ, ਕਿ ਪ੍ਰਸ਼ਾਸਨ ਗਊਆਂ ਜਿਹੜੀਆਂ ਲੋਕੀ ਕੂੜਾ ਸੁੱਟ ਦਿੰਦੇ ਇੱਥੇ, ਕੋਈ ਡੰਪ ਨਹੀਂ ਲੱਗਾ ਹਾਲੇ, ਠੀਕ ਹੈ ਜੀ। ਕੋਈ ਡੰਪ ਹੋਵੇ ਤੇ ਚਲੋ ਇਹ ਵੀ ਹੈ ਕਿ ਕੂੜੇ ਨੂੰ ਥੋੜ੍ਹਾ ਨਿਜਾਤ ਮਿਲ ਜਾਏਗੀ। ਹੁਣ ਇਹ ਵੀ ਕਿ ਅਸੀਂ ਹੱਥ ਜੋੜ ਕੇ ਅਸੀਂ ਬੇਨਤੀ ਕਰਦੇ ਹਾਂ ਕਿ ਇੱਕ ਡੰਗਰਾਂ ਨੂੰ ਥੋੜ੍ਹਾ ਕੀਤਾ ਜਾਵੇ ਕਵਰ ਤੇ ਇੱਕ ਕੂੜੇ ਕਾੜੇ ਵੱਲੋਂ ਜੀ, ਠੀਕ ਹੈ।
ਇਹ ਲੋਹਗੜ੍ਹ ਅੰਧ ਵਿਦਿਆਲੇ ਦੇ ਸਾਹਮਣੇ ਬਿਲਕੁਲ ਉਸਦੇ ਗੇਟ ਦੇ ਅੱਗੇ ਸਾਰਾ ਕ- ਸਾਰਾ ਦਿਨ ਇਹੋ ਹੀ ਖੇਲ ਹੁੰਦੀ ਰਹਿੰਦੀ ਹੈ। ਗਾਵਾਂ ਨੂੰ ਬੜੀ ਵਾਰੀ ਕਹਿ ਚੁੱਕੇ ਹਾਂ, ਪ੍ਰਸ਼ਾਸਨ ਨੂੰ ਵੀ ਕਹਿ ਚੁੱਕੇ ਹਾਂ, Fastway ਵਾਲੇ ਹਮੇਸ਼ਾ ਦਿਖਾ ਰਹੇ ਨੇ ਦੋ ਸਾਲ ਤੋਂ ਹੀ, ਲੇਕਿਨ ਪ੍ਰਸ਼ਾਸਨ ਦੇ ਕੋਈ ਅਸਰ ਨਹੀਂ ਹੋ ਰਿਹਾ ਇਸ ਚੀਜ਼ ਦਾ ਉੱਤੇ। ਰੋਜ਼ ਐਕਸੀਡੈਂਟ ਹੁੰਦੇ ਨੇ ਔਰ ਦੇਖੋ ਅੱਜ ਵੀ ਗਾਵਾਂ ਦੀ ਕੀ ਕੰਡੀਸ਼ਨ ਹੈਗੀ ਹੈ। ਗਾਵਾਂ ਦਾ ਇੱਕ ਝੁੰਡ ਆਰਾਮ ਦੇ ਨਾਲ ਫਿਰਦਾ ਤੁਰਦਾ, ਜਦੋਂ ਕੋਈ ਬ- ਸੜਕ ਦੇ ਉੱਤੇ ਹੀ ਇਹਨਾਂ ਨੂੰ ਖਾਣ ਨੂੰ ਕੋਈ ਚੀਜ਼ ਪਾ ਜਾਂਦਾ, ਇਹ ਆਪਸ 'ਚ ਲੜਦੇ ਨੇ, ਆਉਂਦੇ ਜਾਂਦੇ ਵਾਲੇ ਲੋਕੀ ਜਿਹੜੇ ਲਪੇਟ 'ਚ ਆ ਜਾਂਦੇ ਨੇ, ਉਹਨਾਂ ਦਾ ਐਕਸੀਡੈਂਟ ਹੁੰਦਾ। ਪਲੀਜ਼ ਐਕਸੀਡੈਂਟ ਤੋਂ ਬਚਾਇਆ ਜਾਵੇ ਗਾਵਾਂ ਨੂੰ। ਬਾਰੇ ਪ੍ਰਸ਼ਾਸਨ ਦੇ ਅੱਗੇ ਫਿਰ ਰਿਕੁਐਸਟ ਹੈ, ਇਹਨਾਂ ਦਾ ਕੋਈ ਠੋਸ ਪ੍ਰਬੰਧ ਕੀਤਾ ਜਾਵੇ। ਬਾਰ-ਬਾਰ ਇਹ ਗਾਵਾਂ ਜਿਹੜੀਆਂ ਨੇ ਸੜਕ ਦੇ ਉੱਤੇ ਆ ਜਾਂਦੀਆਂ ਸਵੇਰ ਤੋਂ ਸ਼ਾਮ ਤੱਕ, ਰਾਤ ਨੂੰ ਬੜੇ ਐਕਸੀਡੈਂਟ ਦਾ ਖਤਰਾ ਹੁੰਦਾ ਹੈ ਬਹੁਤ ਜ਼ਿਆਦਾ। ਮੇਰੀ ਫਿਰ ਇਹੋ ਹੀ ਪ੍ਰਾਰਥਨਾ ਵਾ, ਰਿਕੁਐਸਟ ਹੈ ਪ੍ਰਸ਼ਾਸਨ ਦੇ ਅੱਗੇ, ਮੇਅਰ ਸਾਹਿਬ ਦੇ ਅੱਗੇ, ਕਮਿਸ਼ਨਰ ਸਾਹਿਬ ਦੇ ਅੱਗੇ ਵੀ ਕਿ ਇਸ ਨੂੰ ਗਾਵਾਂ ਨੂੰ ਕੰਟਰੋਲ ਕੀਤਾ ਜਾਵੇ। ਜਿਨ੍ਹਾਂ ਦੀਆਂ ਗਾਵਾਂ ਨੇ ਉਹਨਾਂ ਨੂੰ ਫੜ ਕੇ ਪੁੱਛਿਆ ਜਾਵੇ, ਜੇ ਤੁਹਾਡੇ ਕੋਲ ਖਾਣ ਨੂੰ ਨਹੀਂ ਇਹਨਾਂ ਰੱਖਦੇ ਕਿਉਂ ਹੋ? ਸੜਕ ਦੇ ਉੱਤੇ ਇਹ ਗੰਦ ਖਾਂਦੀਆਂ ਨੇ, ਇਹ ਦੁੱਧ ਕੀ ਦਿੰਦੀਆਂ ਹੋਣਗੀਆਂ? ਇਹ ਲੋਕਾਂ ਨੂੰ ਬਿਮਾਰੀ ਵੰਡਣ ਡਏ ਨੇ ਔਰ ਇੱਧਰ ਨੇੜੇ ਤੇੜੇ ਜਿੰਨੇ ਮੁਹੱਲੇ ਦੇ ਲੋਕ ਨੇ, ਪ੍ਰਸ਼ਾਸਨ ਨੇ, ਇਹਨਾਂ ਨੂੰ ਵੀ ਬਿਮਾਰੀ ਦਾ ਖਤਰਾ ਹੈ। ਜੋ ਚੀਜ਼ ਇਹ ਖਾਂਦੇ ਨੇ, ਖਵਾਉਂਦੇ ਨੇ ਲੋਕ, ਇਹਨਾਂ ਤੋਂ ਬਚਾਇਆ ਜਾਵੇ ਇਹਨਾਂ ਨੂੰ।